ਅੰਬ, ਕੇਲੇ, ਰੋਟੀ, ਚਟਣੀ ਅੰਬ ਦੀ, ਚਣੇ, ਚਣੇ ਦਾ ਸੂਪ। ਪਹਿਲਾਂ ਮੈਂ ਪੀ ਕੇ ਦੇਖਦਾ ਕਿੰਨਾ ਕੁ ਗਰਮ ਬਾਹਲਾ ਹੈ। ਦੋਸਤੋ, ਅੱਜ ਤੁਹਾਨੂੰ ਦਿਖਾ ਰਿਹਾ ਆਪਣਾ ਸ਼ਾਮ ਦਾ ਅਕੈਡਮੀ ਦੇ ਵਿੱਚ ਖਾਣਾ ਪੀਣਾ ਸਾਰਾ, ਤੇ ਤੁਸੀਂ ਦੇਖ ਸਕਦੇ ਹੋ ਸਾਰਾ, ਠੀਕ ਹੈ। ਪਹਿਲਾਂ ਤਾਂ ਫਰੂਟਸ ਤੇ ਦੇਖ ਲਓ, ਫਿਰ ਨਾਲ ਦੇ ਦਹੀਂ ਹੈ, ਆਪਣਾ ਸਲਾਦ ਹੈ ਤੇ ਅੰਬ ਦੀ ਚਟਣੀ ਹੈ, ਤੇ ਨਾਲ ਆਪਣਾ ਸੂਪ ਹੈ, ਚਣੇ ਦਾ ਸੂਪ ਹੈ, ਤੇ ਰੋਟੀਆਂ ਹੋ ਗਈਆਂ, ਨਾਲ ਦੀ ਨਾਲ ਆਪਣਾ ਚਣਿਆਂ ਦੀ ਦਾਲ, ਦਹੀਂ, ਸੇਮ ਪ੍ਰੋਪਰ, ਠੀਕ ਹੈ। ਇੰਨਾ ਸਾਰਾ ਕੁਝ ਇਹ ਸਾਰੇ ਮੁੰਡਿਆਂ ਨੇ ਖਾਣਾ ਆਪਣੇ। ਖਾਓਗੇ ਨਾ ਸਾਰੇ? ਠੀਕ ਹੈ ਜੀ। ਖੁਸ਼ ਹੋ ਸਾਰੇ ਡਾਈਟ ਤੋਂ? ਹਾਂ, ਆਹ ਚੱਕੋ ਸਮਾਨ ਜਿਹੜਾ ਰਹਿੰਦਾ ਥੋੜਾ।
ਨੀਂਦ ਆ ਗਈ ਛੇਤੀ ਯਾਰ।
ਦੋਸਤੋ, ਇਹ ਸੈਲਫ ਸਰਵਿਸ ਹੈ ਇੱਥੇ, ਠੀਕ ਹੈ। ਜਿਹਨੇ ਜਿੰਨਾ ਖਾਣਾ ਓਨਾ ਹੀ ਬੱਚਾ ਪਾਉਂਦਾ ਹੈ, ਤੇ ਕੋਈ ਇੱਥੇ ਨਹੀਂ ਮਿੰਟ ਨਹੀਂ ਸਾਰਾ ਕੁਝ ਹੋ ਜਾਊਗਾ। ਬਸ ਗੱਲ ਇਹੀ ਹੈ ਕਿ ਵੇਸਟ ਨਹੀਂ ਹੋਣਾ ਚਾਹੀਦਾ ਇਹ ਖਾਣਾ, ਬੱਚੇ ਆਪਣੇ ਹਿਸਾਬ ਨਾਲ ਹੀ ਖਾਣਾ ਖਾਂਦੇ ਨੇ, ਹਨਾ। ਤੇ weight loss ਵਾਲੇ ਬੱਚਿਆਂ ਦਾ ਸਪੈਸ਼ਲੀ ਧਿਆਨ ਰੱਖਿਆ ਜਾਂਦਾ। ਜਿਵੇਂ ਹੁਣ ਇਹ ਬੱਚਾ weight loss ਤੇ ਆ, ਤਾਂ ਉਹਨੂੰ ਉਹਨਾਂ ਸਪੈਸ਼ਲੀ ਮੈਂ ਧਿਆਨ ਰੱਖਦਾ ਕਿ ਉਹਨੇ ਕਿੰਨਾ ਖਾਣਾ ਕਿੰਨਾ ਨਹੀਂ, ਸਭ ਚੀਜ਼ਾਂ ਦਾ, ਠੀਕ ਹੈ। ਤੇ ਹਰ ਇੱਕ ਚੀਜ਼ ਨੂੰ ਲੈ ਕੇ ਸਪੈਸ਼ਲੀ ਪਰ ਬੱਚੇ ਦਾ ਅਕੋਰਡਿੰਗ ਟੂ ਉਹਦਾ ਮੀਲ ਟੂ ਡਾਈਟ ਕੀਤਾ ਹੋਇਆ ਸੈਟਅਪ, ਕਿ ਜਿਹੜੇ ਬੱਚੇ ਦਾ weight loss ਦਾ ਪਲਾਨ ਆ ਸਾਰਾ ਕੁਝ, ਤਾਂ ਉਹਨੂੰ ਅਲੱਗ ਤੋਂ, ਤਾਂ ਉਹਨੂੰ ਜਿਵੇਂ ਦਹੀਂ ਵਗੈਰਾ ਜਾਂ ਹੋਰ ਜੋ ਹੈ ਨਾ ਉਹ ਸਭ ਚੀਜ਼ਾਂ ਨੇ, ਉਹਨਾਂ ਨੂੰ ਥੋੜ੍ਹਾ ਕੱਟ ਡਾਊਨ ਕੀਤਾ ਜਾਂਦਾ, ਕਿਉਂਕਿ ਡੇਲੀ ਪ੍ਰੋਡਕਟ ਘੱਟ ਕਰਨੇ ਹੁੰਦੇ ਨੇ ਆਪਾਂ ਨੇ ਜਦੋਂ ਹੈ ਨਾ weight loss ਦਾ ਥੋੜ੍ਹਾ ਕਰਨਾ ਹੁੰਦਾ ਸਿਸਟਮ। ਤਾਂ ਇਹ ਚੀਜ਼ ਹੈ, ਤੁਸੀਂ pritamfittarmy ਅਕੈਡਮੀ ਹੈ ਜਿਹੜੀ ਆਪਣੀ ਵਿਜ਼ਿਟ ਕਰੋ, ਸਾਰਾ ਦੇਖੋ ਸਿਸਟਮ ਆਪਣਾ ਸਭ ਚੀਜ਼ਾਂ ਲੈ ਕੇ, ਤੇ ਤੁਸੀਂ ਪੰਜਾਬ ਪੁਲਿਸ ਵਿੱਚ ਭਰਤੀ ਹੋਣਾ ਹੈ ਤਾਂ ਉਹਦਾ ਸੁਪਨਾ ਜ਼ਰੂਰ ਉਰੇ ਆ ਕੇ ਪੂਰਾ ਹੋਏਗਾ ਆਪਣਾ। Punjab police free training academy Alamgir Sahib, ਤੇ ਹੁਣ ਆਪਣੀ ਅਕੈਡਮੀ ਆਲਮਗੀਰ ਸਾਹਿਬ ਹੈ ਜੀ। ਕੁੜੀਆਂ ਮੁੰਡਿਆਂ ਦੋਨਾਂ ਦੇ ਲਈ ਰਹਿਣ ਸਹਿਣ ਦਾ ਪ੍ਰੋਪਰ ਪ੍ਰਬੰਧ ਕੀਤਾ ਗਿਆ। ਤੁਸੀਂ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ, one of the best academy ਪੂਰੇ ਪੰਜਾਬ ਦੇ ਵਿੱਚ। ਤੇ ਸਭ ਤੋਂ ਬੈਸਟ ਚੀਜ਼ ਹੁੰਦੀ ਹੈ ਅਕੈਡਮੀਜ਼ ਦੀ ਖਾਣ ਪੀਣ ਨੂੰ ਲੈ ਕੇ, ਸਬਜ਼ੀਆਂ ਲੈ ਕੇ ਤੇ ਰਿਹਾਇਸ਼ ਨੂੰ ਲੈ ਕੇ, ਠੀਕ ਹੈ। ਤੇ ਤੁਹਾਨੂੰ ਦਿਖਾਇਆ ਤਾਂ ਸਾਰਾ ਕੁਝ ਕਿ ਕਿੱਦਾਂ ਆਪਣੇ ਬੱਚੇ ਖਾਣਾ ਪੀਣਾ ਖਾਂਦੇ ਆ ਸਾਰਾ ਕੁਝ, ਤੇ ਬਾਕੀ ਰਿਵਿਊ ਲੈ ਲੈਣਾ ਬੱਚਿਆਂ ਦੇ।